ਆ ਵੀ ਰੋਡ ਕਿਹੜਾ ਵਾ, ਬਿਆਸ ਕਿੱਥੇ ਆ, ਜੰਡਿਆਲਾ ਕਿੱਥੇ ਆ, ਮਾਨ ਵਾਲਾ ਕਿ ਨਹੀਂ ਲਾਈ, ਪਰ ਮੈਂ ਟਾਰਗੇਟ ਦਿੱਤਾ ਵਾ ਵੀ ਚਾਲੀ ਬੈਂਚ ਲਾਉਣੀ ਆ। ਕਹਿੰਦੇ ਜੀ ਸਰ। ਲੱਗੇ ਛਪੰਜਾ ਸਾਲ, ਇਧਰ ਆ ਓਏ, ਉਧਰ ਸੰਜੂ ਇਕੱਤੀ ਸਾਲ ਦਾ, ਭਾਜੀ ਛਪੰਜਾ ਸਾਲ ਦੇ। ਐਡੀਸ਼ਨ ਚੱਲਣ ਡਿਆ ਜੀ ਨਾ ਮੋਢੇ।
ਚੇਂਜ।
ਚੱਲ ਥੱਲੇ, ਚੱਲ ਥੱਲੇ, ਆ ਵੇਖੋ। ਹੈਲੋ ਬॉय, ਸਭ ਤੋਂ ਜ਼ਿਆਦਾ ਕੌਣ ਵਾਪਸ ਆ ਗਿਆ?
ਨਹੀਂ, ਮੈਂ Corona virus.
Corona ਬੱਲਾ ਨਹੀਂ ਹੁੰਦੇ ਅਸੀਂ।
ਮੈਂ ਪਹਿਲਾਂ ਹੁੰਦਾ ਸੀਗੀ ਤੇ ਮੇਰੇ ਤੋਂ ਗਲਤੀ ਹੋਈ ਆ ਤੇ ਮੈਨੂੰ
ਕਿਉਂਕਿ ਇਸ ਵਰਦੀ ਦਾ ਜਿੰਨਾ ਮਾਨ ਸਨਮਾਨ ਭਾਜੀ ਕਰਦੇ, ਮੈਂ ਕਰਦਾ ਨਾ ਸਾਨੂੰ।
ਕੀ ਕੀ?
ਨਹੀਂ, ਆ ਮੁੰਡਾ ਪਾਉਣ ਲੱਗਾ ਗਲ 'ਚ, ਮੈਂ ਕਿਹਾ ਵਿਖਾ ਕੀ ਕੀ ਪਾਇਆ। ਨਾਲ ਪਹਿਲਾ ਟਾਰਗੇਟ ਦਿੱਤਾ ਸੀ ਇੱਕ ਸੌ ਚਾਲੀ ਬੈਂਚ ਦਾ। ਜਾਣਾ ਆਪਾਂ ਜਲੰਧਰ ਆ ਤੇ ਆਪਾਂ ਨੂੰ ਪਤਾ ਹੀ ਕੱਖ ਨਹੀਂ ਆ ਵੀ ਰੋਡ ਕਿਹੜਾ ਵਾ, ਬਿਆਸ ਕਿੱਥੇ ਆ, ਜੰਡਿਆਲਾ ਕਿੱਥੇ ਆ, ਮਾਨ ਵਾਲਾ ਕਿੱਥੇ ਆ। ਭਾਜੀ ਆਏ ਫਾਰਮ ਦੇ ਵਿੱਚ, ਚਾਲੀ ਬੈਂਚ ਹੁਣ ਤੱਕ ਨਹੀਂ ਲਾਈ, ਪਰ ਮੈਂ ਟਾਰਗੇਟ ਦਿੱਤਾ ਵਾ ਵੀ ਚਾਲੀ ਬੈਂਚ ਲਾਉਣੀ ਆ। ਕਹਿੰਦੇ ਜੀ ਸਰ। ਲੱਗੇ ਨਾ ਲੱਗੇ ਖਸਮਾਂ ਨੂੰ ਖਾਵੇ, ਪਰ ਕਹਿਤਾ, ਸੋਚ ਲਿਆ ਤੇ ਲਾਉਣੀ ਆ। ਬਾਕੀ ਤੁਹਾਨੂੰ ਬਲਜੀਤ ਭਾਈ ਦੇ ਸਟਾਈਲ ਵਿਖਾਵਾਂਗੇ ਵਲੌਗ ਦੇ ਵਿੱਚ, ਆਪੇ ਚੁੱਕ ਕੇ ਇੱਕ ਛਪੰਜਾ ਸਾਲ ਦਾ ਜਵਾਨ ਮੁੰਡਾ ਕਿੱਦਾਂ ਬੈਂਚ ਲਾਉਂਦਾ, ਉਹ ਸਾਰੇ ਤੁਹਾਨੂੰ ਅੱਜ ਆਪਾਂ ਵਲੌਗ ਸਟਾਈਲ ਵਿਖਾਵਾਂਗੇ। ਛਪੰਜਾ ਸਾਲ, ਇੱਧਰ ਆ ਓਏ, ਕਿੰਨੇ ਸਾਲ ਦਾ?
ਮੈਂ ਤੇਰਾਂ।
ਤੇਰਾਂ ਸਾਲ। ਤੇ ਜਿਹੜਾ ਨਵਾਂ ਜਿਮ ਖੋਲਣਾ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਅੱਠ ਸਾਲ ਤੋਂ ਲੈ ਕੇ ਤੇ ਪੰਦਰਾਂ ਸਾਲ ਤੱਕ ਅੰਮ੍ਰਿਤਸਰ ਦੇ ਵਿੱਚ ਕਿਰਪਾ ਹੋਏਗੀ ਵੀ ਉਹ ਅੰਮ੍ਰਿਤਸਰ ਦੇ ਵਿੱਚ ਇੱਕੋ ਹੀ ਜਿਮ ਹੋਏਗਾ ਜਿਹੜਾ ਬੱਚਿਆਂ ਦਾ ਖੋਲ੍ਹਿਆ ਜਾਏਗਾ। ਠੀਕ ਹੈ ਭਾਜੀ? ਬੱਚਿਆਂ ਦਾ, ਕਿਉਂਕਿ ਇਹ ਆਉਣ ਵਾਲਾ ਕੱਲ੍ਹ ਆ।
ਬਾਤ ਹੈ।
ਆ ਵੇਖੋ, ਦੁਪਹਿਰੇ ਆਇਆ ਮੁੰਡਾ, ਇਹਦਾ ਬੈਠਕਾਂ ਦਾ ਚੈਲੰਜ ਆਏਗਾ ਆਉਣ ਵਾਲਾ ਟਾਈਮ। ਪੁੱਤ, ਕਿੰਨੀਆਂ ਬੈਠਕਾਂ ਮਾਰੇਗਾ, ਦੱਸ?
ਸੱਠ।
ਸੱਠ ਬੈਠਕਾਂ ਕਿੰਨੇ ਟਾਈਮ 'ਚ?
ਇੱਕ ਮਿੰਟ ਚ।
ਇੱਕ ਮਿੰਟ ਦੇ ਵਿੱਚ ਇਹਨੂੰ ਟਾਰਗੇਟ ਦਿੱਤਾ, ਤਿਆਰੀ ਚੱਲ ਰਹੀ ਆ, ਸੱਠ ਬੈਠਕਾਂ ਮਾਰੇਗਾ ਆਉਣ ਵਾਲੇ ਟਾਈਮ ਦੇ ਵਿੱਚ। ਯਾਨੀ ਕਿ ਸਾਡੇ ਕੋਲ ਹਰ ਹਰ ਵੈਰਾਈਟੀ ਆ। ਇਹ ਉਹ ਹਲਵਾਈ ਦੁਕਾਨ ਨਹੀਂ ਕਿ ਜਿੱਥੇ ਇਕੱਲੇ ਰਸਗੁੱਲੇ ਬਰਫੀ ਮਿਲਦੀ ਆ। ਸਾਡੇ ਕੋਲ ਸਾਰੀਆਂ ਵੈਰਾਈਟੀਆਂ ਰੱਖੀਆਂ। ਇਧਰ ਅਠੱਤੀ ਸਾਲ ਦਾ, ਉਧਰ ਸੰਜੂ ਇਕੱਤੀ ਸਾਲ ਦਾ, ਭਾਜੀ ਛਪੰਜਾ ਸਾਲ ਦੇ, ਸੱਠ, ਪੈਂਹਠ, ਸੱਤਰ ਸਾਲ ਤੱਕ ਆਉਂਦੇ ਆ। ਠੀਕ ਆ, ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ। ਬਾਕੀ ਨਵੇਂ ਨਵੇਂ ਵਲੌਗ ਪੈਂਦੇ ਰਹਿਣਗੇ। ਅੱਜ ਫੇਰ ਵਲੌਗ ਪਏਗਾ ਪੰਜ ਵਜੇ, ਡੇਲੀ ਵਲੌਗ ਪਿਆ ਕਰੇਗਾ, ਡੇਲੀ ਡੇਲੀ। ਚਲੋ ਭਾਜੀ, ਲਾਓ ਜੋਸ਼, ਵਾਰਮ ਅਪ ਵਿਖਾਓ ਆਪਾਂ ਨੂੰ ਮੁੰਡਿਆਂ ਨੂੰ। ਅੱਜ ਕੱਲ੍ਹ ਮੁੰਡਿਆਂ ਨੂੰ ਆਪਾਂ ਵਾਰਮ ਅਪ ਵਿਖਾਓ ਤੇਜ਼ ਤੇਜ਼ ਮਾਰੋ। ਕੈਮਰਾਮੈਨ ਭਾਈ ਕਿੱਦਾਂ ਵਾਰਮ ਅਪ ਹੁੰਦੇ ਆ, check ਕਰੋ। ਆਈ ਸਟਾਈਲ ਆ ਰਹੀ ਹੈ ਨਾਲੇ ਰੋਜ਼ ਮੇਰੇ ਭਰਾ। ਆਪੇ ਚੁੱਕ ਕੇ ਲਾਉਣੀ ਬੜੀ ਵੱਡੀ ਗੱਲ ਹੁੰਦੀ ਹੈ। ਅੱਜ ਕੱਲ੍ਹ ਦੇ ਨਿਆਣੇ ਆਪੇ ਚੁੱਕ ਕੇ ਪਾਣੀ ਨਹੀਂ ਪੀਂਦੇ, ਭਾਜੀ ਇੱਕ ਸੌ ਚਾਲੀ ਬੈਂਚ ਚੁੱਕ ਕੇ ਆਪੇ ਲਾਉਣਗੇ। ਕੋਚ ਸਾਹਿਬ ਦੇ ਅੱਜ ਰੈਪੀਟੀਸ਼ਨ ਚੱਲਣ ਡਿਆ ਜੀ ਨਾ ਮੋਢੇ। ਮੈਂ ਸੈੱਟ ਲਾਵਾਂ ਫਲੈਕਸੀਬਲ ਸਟ੍ਰੈਚਿੰਗ, ਮੁੰਡਾ ਐਕਸਲ ਲਾਊਗਾ ਤੇਰਾਂ ਸਾਲ ਦਾ, check ਕਰਿਓ ਵਲੌਗ ਦੇ ਵਿੱਚ। ਚੱਲ ਸ਼ੇਰਾ, ਚੇਂਜ ਚੇਂਜ ਕਰੀਏ ਨਾਲ, ਚੇਂਜ ਚੇਂਜ, ਚੱਲ ਚੱਲ ਚੱਲ, ਮੈਂ ਸੈੱਟ ਲਾਵਾਂ। ਸ਼ਾਬਾਸ਼, ਥੱਲੇ ਹੱਥ ਲਾਉਣੇ ਆ। ਸ਼ਾਬਾਸ਼ ਸ਼ਾਬਾਸ਼, ਵੇਖੋ, check ਕਰੋ, ਚੈੱਕ ਚੈੱਕ ਕਰੋ, ਚੈੱਕ। ਸ਼ਾਬਾਸ਼ ਸ਼ਾਬਾਸ਼, ਮੰਡ ਕਰੀਏ, ਚੇਂਜ ਚੇਂਜ ਕਰੀਏ।
ਚੇਂਜ।
ਕਰੀਏ ਜੀ।
Change. Change.
ਸਾਡੇ ਕੋਲ ਨਾ ਗੱਡੀ ਲੈ ਮੇਰੀ ਮੇਰੀ ਗੱਡੀ ਲੈ ਜਾ।
Change. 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 Change.
ਪਹਿਲੇ ਦਿਨ ਜਦੋਂ ਫਸਟ ਡੇ ਸੀ ਨਾ, ਇਹ ਚੱਲ ਥੱਲੇ, ਇੰਨਾ ਜਾਂਦਾ ਸੀ। ਚੱਲ ਥੱਲੇ, ਚੱਲ ਥੱਲੇ। ਆ ਵੇਖੋ, ਲਾ ਦੇ ਹੱਥ ਬਣਾਉਣ ਦੇ ਵਿੱਚ। ਉਹ ਲੱਗ ਗਈ ਸ਼ੇਰਾ। ਇੱਕ ਤਾੜੀ ਮਾਰ ਦੋ ਬਣਾ ਦੇ ਨਾਲ ਦੇ। ਚੱਲ ਪੈਰਾਂ ਭਾਰੇ ਬਹਿ ਕੇ ਵਿਖਾ ਹੌਲੀ ਹੌਲੀ ਲਓ। ਪਹਿਲੇ ਦਿਨ ਬਿਠਾ ਨਹੀਂ ਆਉਂਦਾ। ਬਹਿ ਜਾ, ਬਹਿ ਜਾ, ਮੈਂ ਬੈਠਾ, ਮੈਂ ਬੈਠਾ, ਕੋਈ ਫੜ ਲੂਗਾ। ਬਹਿ ਜਾ, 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 ਬੈਠਾ ਮੈਂ। ਸਪੋਰਟ, ਸਪੋਰਟ, ਸ਼ਾਬਾਸ਼, ਗੁੱਡ ਮੈਨ।
ਬਹੁਤ ਵਧੀਆ।
ਸਟਾਰਟ ਅਪ। ਚਿੰਨ ਲਾ ਕੇ ਭੱਜ ਕੇ, ਤੇਜ਼ ਤੋਂ ਤੇਜ਼ ਤੇਜ਼। ਸ਼ਾਬਾਸ਼, ਸ਼ਾਬਾਸ਼, ਬਹੁਤ ਵਧੀਆ, ਸ਼ਾਬਾਸ਼, ਸ਼ਾਬਾਸ਼, ਗੁੱਡ ਮੈਨ। ਇੱਧਰ ਵੀ ਕੈਮਰਾ ਮਾਰੋ ਭਾਜੀ, ਜਵਾਨ ਮੁੰਡਾ। ਓ ਜੀਦਾ ਰਹਿ ਸ਼ੇਰਾ। ਇਹ ਗੱਲ ਕੰਟੀਨਿਊ ਲਾਓ, ਜੋਸ਼ ਚੱਲੀ ਜਾਣਾ ਵਲੌਗਾਂ 'ਚ ਜੋਸ਼। ਚੱਲ ਉੱਪਰ ਸ਼ੇਰਾ ਟਾਈਗਰ।
ਇੱਕ।
ਪੰਜ, ਚਾਰ, ਤਿੰਨ, ਦੋ, ਡੇਢ, ਇੱਕ, ਸੱਤਰ, ਪੰਜਾਹ, ਤੀਹ, ਵੀਹ, ਪੰਦਰਾਂ, ਦਸ। ਮਾਮਾ ਸਹੀ ਲਾ ਉੱਥੇ ਲੋਕੀ ਆ। ਬਹੁਤ ਵਧੀਆ, ਸ਼ਾਬਾਸ਼, ਬਹੁਤ ਵਧੀਆ ਹੋ ਰਿਹਾ ਅੱਗੇ ਨੂੰ ਵਿਨਾਇਕ। If you work hard, you will pass. ਦਿਲ ਹੋਣਾ ਚਾਹੀਦਾ, ਜਵਾਨ ਉਮਰਾਂ 'ਚ ਕੀ ਰੱਖਿਆ। ਅੱਕਣਾ ਨਹੀਂ, ਥੱਕਣਾ ਨਹੀਂ, ਝੱਕਣਾ ਨਹੀਂ, ਫੱਕਣਾ ਨਹੀਂ। ਪਾਣੀ ਵੀ ਕਰ ਦੋ।
ਜੀ ਸਰ।
ਚਾਲੀ ਇਅਰਸ, ਕੈਮਰਾ ਮਾਰੋ। ਵੀ ਚਾਲੀ ਸਾਲ ਦਾ, ਜਿਹੜੇ ਕਹਿੰਦੇ ਤੀਹ ਸਾਲ ਤੋਂ ਬਾਅਦ ਮਿਹਨਤ ਨਹੀਂ ਲੱਗਦੀ। ਚਾਲੀ ਇਅਰਸ, thirty years, forty years, अब नॉर्मल तो नॉर्मल ਛਪੰਜਾ ਇਅਰਸ तो I am twenty-six, okay ਨਾ? ਬਸ ਛੱਬੀ।
ਉਸਤਾਦ ਜੀ, ਇਹ ਬੱਤੀ ਕਿਉਂ ਲਿਖਿਆ ਅੱਜ?
ਹੈਂ?
ਬੱਤੀ ਕਿਉਂ ਲਿਖਿਆ? ਬੱਤੀ?
ਇਹ ਤਾਂ ਉਮਰ ਜ਼ਿਆਦੀ, ਬੱਤੀ ਥੋੜੀ ਆ, ਛੱਬੀ ਸਾਲ, ਬੱਤੀ ਸਾਲ ਸਾਲ ਦੀ ਹੈ।
ਨਹੀਂ ਨਹੀਂ, ਬੱਤੀ ਇਅਰਸ ਮਿਹਨਤ ਦੇ।
ਬੱਤੀ ਇਅਰਸ।
ਇਹ ਪੰਜ ਪੰਜ ਦੀਆਂ ਪਾਉਣਗੇ ਸਰ?
ਤੀਹ ਪਾ ਦੋ ਭਾਈ, ਤੀਹ ਸਿੱਧੀ, ਤੀਹ ਪਾ ਦੋ। ਹੈਲੋ ਬॉय, ਸਭ ਤੋਂ ਜ਼ਿਆਦਾ ਇਨਫੋਰਮੇਸ਼ਨ ਅਸੀਂ ਇਹ ਤੋਂ ਲੈਂਦੇ ਆ। ਅੱਜ ਦੀ ਤਾਜ਼ਾ ਖਬਰ, ਕੋਈ ਨਵਾਂ ਅਪਡੇਟ। ਪੰਜਾਬ ਪਹਿਲੀ ਵਾਰੀ ਗਈ ਆ, ਕੀ ਤੁਸੀਂ ਕਰਦੇ ਫਾਈਨਲ ਦਾ ਕੀ ਗੈਸ ਲਾ ਰਹੇ?
ਹਾਂਜੀ। ਫਾਈਨਲ ਪੰਜਾਬ ਦਾ ਜੀ।
ਉਹ ਫਿਰ ਇੱਕਦਮ ਸਿਸਟਮ ਸਾਰੇ ਕਹਿੰਦੇ ਪੰਜਾਬ ਪੰਜਾਬ ਦੇ ਵਿੱਚ ਅੱਜ ਉਲਟਾ ਨਾ ਹੋ ਕੰਮ।
ਨਹੀਂ, ਉਲਟਾ ਨਹੀਂ ਹੁੰਦਾ। ਦੋਵੇਂ ਹਾਰੇ ਆ, ਫਾਈਨਲ ਹਮੇਸ਼ਾ ਹਾਰਦੇ ਆਏ, ਪਰ ਪੰਜਾਬ ਐਸਾ ਸਟਰੋਂਗ ਹੈ। ਲਗਾਤਾਰ ਦੋ ਵਾਰੀ।
ਚਲੋ ਜੀ, ਅੱਜ ਦੀ ਜਿਹੜੀ ਨਵੀਂ ਖਬਰ ਆ, ਇਹ ਮੁੰਡਾ ਕਹਿੰਦਾ ਵੀ ਪੰਜਾਬ ਜਿੱਤੂਗੀ। ਹੁਣ ਪਤਾ ਨਹੀਂ ਕੌਣ ਜਿੱਤੂਗਾ, ਸਾਨੂੰ ਨਹੀਂ ਪਤਾ। ਜੋ ਇਹਨੇ ਕਿਹਾ ਉਹ ਆਪਾਂ ਕਹਿਤਾ।
ਨਹੀਂ ਨਹੀਂ, ਪੰਜਾਬ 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 ਕਦੀ ਆਰ ਸੀ ਤੋਂ ਲਗਾਤਾਰ ਦੋ ਵਾਰੀ ਨਹੀਂ ਹਾਰੀ, ਇੱਕ ਵਾਰੀ ਹਾਰ ਚੁੱਕੀ ਹੈ, ਦੋ ਵਾਰੀ
ਆਪਾਂ ਨਾ ਕ੍ਰਿਕਟ ਦੇਖਦੇ ਆ। ਇੱਕ
ਪੰਜਾਬ ਤੇ।
ਹਾਰੀ।
ਇੱਕ ਨਿਊਜ਼ ਹੋਰ ਕੋਈ ਤਾਜ਼ੀ, ਤੁਹਾਡੇ ਕੋਲ ਖਬਰਾਂ ਬੜੀਆਂ ਹੁੰਦੀਆਂ, ਕੋਈ ਤਾਜ਼ੀ ਨਿਊਜ਼ ਦੇ YouTube ਦੇ ਕੋਈ ਤਾਜ਼ੀ ਖਬਰ ਜਿਹੜੀ ਗਰਮ ਸ਼ਰਮ ਚੱਲ ਰਹੀ ਹੋਵੇ।
ਗਰਮ ਸ਼ਰਮ ਤੇ ਅੱਜ ਕੱਲ੍ਹ ਯੁੱਧ ਨਸ਼ੇ ਵਿਰੋਧੀ ਚੱਲ ਰਿਹਾ ਜਿਹੜਾ ਫੜੇ ਜਾ।
ਨਹੀਂ, ਉਹ ਤੇ ਚਲੋ ਸਰਕਾਰ ਨੇ ਵਧੀਆ ਕੀਤਾ, ਵਧੀਆ ਕੰਮ ਕਰ ਰਹੇ ਆ। ਜਿਹੜੀ ਹੁਣ ਮੈਂ ਅੱਜ ਖਬਰ ਦੇ ਵੇਖੀ, ਅੱਜ ਦੀ ਖਬਰ ਕੀ ਤਾਜ਼ਾ, ਜਿਹੜੀ ਅੱਜ ਕੋਈ ਤਾਜ਼ਾ ਖਬਰ ਦੱਸੋ, ਜਿਹੜੀ ਲੇਟੈਸਟ ਨਿਊਜ਼ ਜਿਹਨੂੰ ਕਹਿੰਦੇ ਆਪਾਂ।
ਲੇਟੈਸਟ ਇਹੀ ਹੈ, ਕ੍ਰਿਕਟ ਤੇ ਚੱਲ ਰਿਹਾ ਅੱਜ ਕੱਲ੍ਹ। ਹਾਂਜੀ।
ਨਹੀਂ, ਮੈਂ ਨਿਊਜ਼ ਕਰੋਨਾ।
ਕੌਣ ਵਾਸਤਾ ਗਿਆ?
ਵਾਇਰਸ।
ਕਰੋਨਾ ਪਿੱਛੇ ਸੁਣਿਆ ਮੈਂ ਦਿੱਲੀ ਕਹਿੰਦੇ ਕਿ
ਸੁਣਿਆ ਥੋੜਾ ਜਿਹਾ ਆਇਆ, ਪਰ ਇੰਨਾ ਨਹੀਂ।
ਇੱਕ ਹਜ਼ਾਰ ਕੇਸ ਆਇਆ ਵਾ ਇੰਡੀਆ ਦੇ ਵਿੱਚ।
ਇੱਕ ਹੋਰ ਨਵਾਂ ਵੇਰੀਐਂਟ ਆਇਆ, ਕੁਝ ਹੋਰ ਆਇਆ,
ਤੁਸੀਂ ਕੋਈ ਨਾ ਕੋਈ ਕੱਢੀ ਜਾਣਾ ਫੁੱਫੜੋ, ਤੁਹਾਡਾ ਕੰਮ ਹੈ ਕੋਈ ਨਾ ਕੋਈ ਕੱਢੀ ਜਾਣਾ।
ਇਨਫੈਕਸ਼ਨ ਆਈ ਕੋਈ ਨਵੀਂ ਕਰੋਨਾ ਨਾਲੋਂ।
ਬਸ ਆਪਾਂ ਨਾ ਖੇਡਣਾ ਨਾ ਖੇਡਣ ਦੇਣਾ, ਕੀ ਕਹਿੰਦੇ ਖੁੱਤੀ 'ਚ ਮੂਤਣਾ, ਕੰਮ ਨਹੀਂ ਕਿਸੇ ਦਾ ਚੱਲਣ ਦੇਣਾ। ਜਦੋਂ ਕੰਮ ਚੱਲੇ ਕੋਈ ਨਾ ਕੋਈ ਆਪਾਂ ਪਰਮਾਣੂ ਛੱਡੀ ਜਾਣਾ।
ਸ਼ਾਇਦ ਵਾਰ ਤੇ ਤਿਆਰੀ ਆ ਵਰਲਡ ਵਾਰ ਦੀ।
ਮੈਨੂੰ ਵਲੌਗ ਦੇ ਵਿੱਚ ਦੱਸਿਓ ਕਿ ਆ ਮੈਂ ਕਿਹੜੀ ਐਕਸਰਸਾਈਜ਼ ਲਾਉਣ ਡਿਆ, ਮੈਨੂੰ ਖੁਦ ਨਹੀਂ ਪਤਾ ਮੇਰੇ ਕਿੱਥੇ ਜ਼ੋਰ ਪੈਣ ਡਿਆ। ਕਮਾਂਡੋ ਤੂੰ ਦੱਸ ਮੈਂ ਕੀ ਕਿੱਥੇ ਕਿਹੜੀ ਐਕਸਰਸਾਈਜ਼ ਹੈ?
ਸ਼ਾਹ ਜੀ, ਇਹ ਰਿਲੈਕਸੇਸ਼ਨ ਹੈਗੀ ਹੈ।
ਆ ਬੱਲੇ ਓਏ, ਇਹਨੂੰ ਪਤਾ ਹੀ ਵਾਕਿਆ ਹੀ ਮੈਂ ਮਸਲ ਟਾਈਟ ਆ, ਵਾਕਿਆ ਮੈਂ ਰਿਲੈਕਸ ਕਰ ਲਿਆ। ਕਮਾਂਡੋ ਆਉਣ ਵਾਲਾ ਕੋਚ ਆ, ਰਿਲੈਕਸੇਸ਼ਨ ਕਹਿੰਦਾ ਹੀ ਹੈ ਰਿਲੈਕਸੇਸ਼ਨ। ਆਇਓ ਭਾਜੀ ਵਲੌਗ ਚੱਲਦੇ ਤੇ ਇੱਕ ਸੌ ਤੀਹ ਸਰਦਾਰ ਬਲਜੀਤ ਸਿੰਘ ਥਾਣੇਦਾਰ ਸਾਹਿਬ। ਬੱਲਾਂ ਨਹੀਂ ਹੁੰਦੀਆਂ ਸੀ, ਹਾਰ ਨਹੀਂ ਹੁੰਦੇ ਸੀ, ਖੰਗੂਰਾ ਮਾਰਨਾ। ਉਹ ਬਲਜੀਤ ਭਾਜੀ ਅੱਜ ਕੱਲ੍ਹ ਖੰਗੂਰਾ ਮਾਰ ਕੇ ਬੈਂਚ ਲਾਉਂਦੇ ਆ। ਭਾਜੀ ਪਾਣੀ ਵਾਂਗੂ ਜਾਵੇ, ਪਾਣੀ ਵਾਂਗੂ। ਅੱਜ ਦੀ ਯੂਥ ਨੂੰ ਮੈਸੇਜ ਦੇ ਦਿਓ ਇੱਕ ਸੌ ਤੀਹ ਬੈਂਚ ਕਿੱਦਾਂ ਲਾਈਦੀ ਆ। ਪਾਣੀ ਜਾਵੇ ਨਹੀਂ ਪਾਣੀ, ਉਹ ਜਿੰਦਾ ਦਾ ਸ਼ੇਰਾ।
ਕੀ ਬਾਤ ਹੈ।
ਉਹ ਤਾੜੀਆਂ ਇੱਕ ਸੌ ਚਾਲੀ ਬੈਂਚ ਤੇ ਫੇਰ ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ। ਲੱਗਦਾ ਮੈਂ ਬਾਈਟ ਦੇਣੀ ਆ, ਮੇਰਾ ਕੌਨਫੀਡੈਂਸ ਲੈਵਲ ਬੜਾ ਲੋ ਆ। ਜਦੋਂ ਕੋਈ ਗੱਲ ਕਰਦਾ ਜਾਂ ਰਾਤ ਨੂੰ ਕੋਈ ਵੀ ਮੰਨ ਲਓ ਇੱਕਦਮ ਖੜਾਕ ਆਉਂਦਾ, ਕਹਿੰਦਾ ਮੈਂ ਤਪਕ ਜਾਣਾ, ਮੈਂ ਕਿਹਾ ਬੋਲਿਆ ਕਰ। ਬੁਲਾਓ ਜੀ ਵਲੌਗ ਦੇ ਵਿੱਚ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਹਰਸ਼ਮੀਤ ਸਿੰਘ ਹੈ। ਮੈਂ ਇੱਥੇ ਉਸਤਾਦ ਜੀ ਕੋਲ ਆਉਂਦਾ ਵਾਂ ਅਤੇ ਮੈਂ ਪਹਿਲਾਂ ਆਉਂਦਾ ਸੀਗਾ
ਆਵਾਜ਼ ਨਹੀਂ ਹੋਣੀ ਲਾਗੇ ਕਰ, ਜੋ ਮਰਜ਼ੀ ਬੋਲਣ ਦੇ ਇਹਨੂੰ, ਬੋਲਣ ਦੇ ਕੋਈ ਗੱਲ ਨਹੀਂ।
ਮੈਂ ਪਹਿਲਾਂ ਆਉਂਦਾ ਸੀਗੀ ਅਤੇ ਮੇਰੇ ਤੋਂ ਗਲਤੀ ਹੋਈਆਂ ਅਤੇ ਮੈਨੂੰ ਉਸਤਾਦ ਜੀ ਨੇ ਕੱਢਤਾ। ਫਿਰ ਛੇ ਮਹੀਨੇ ਸੱਤ ਮਹੀਨੇ ਬਾਅਦ ਮੈਨੂੰ ਰੱਖਿਆ
ਕਰਦਾ ਜੇ ਬੋਲ ਤੇ ਜਾਂ ਬੋਲੀਏ।
ਸਭ ਕੁਝ ਸੱਚ ਬੋਲ ਪੂਰਾ।
ਅਤੇ ਹੁਣ ਉਸਤਾਦ ਜੀ ਕੋਲ ਆ ਕੇ ਜਿੰਮ ਲਾਉਂਦਾ ਵਾਂ ਅਤੇ ਕਈ ਵਾਰੀ ਜੋ ਨਹੀਂ ਜਿੰਮ ਲਾਉਂਦਾ ਅਤੇ ਨਹੀਂ ਆਉਂਦਾ ਕਈ ਵਾਰੀ, ਅਤੇ ਆਪ ਨੂੰ ਹੀ ਹੋਰ ਤਰ੍ਹਾਂ ਹੁੰਦਾ ਕਿ ਸਰੀਰ ਆਪ ਦਾ ਹੀ ਆਕੜ ਜਾਂਦਾ ਅਗਲੇ ਦਿਨ। ਅਤੇ ਹੁਣ ਛੁੱਟੀ ਕੋਈ ਵੀ ਨਹੀਂ ਕਰਦਾ ਮੈਂ ਫਿਲਹਾਲ।
Thank you ਕਰ ਯਾਰ, ਆਇਆ ਇਹ ਮੇਰੇ ਵਲੌਗ ਦੇ ਵੇਖ ਲੱਗਾ ਭਾਈ ਦਾ ਆਸਮ ਹੋਈ ਭਾਈ ਭਾਈ।
ਤੇਰੇ ਵੱਲੋਂ ਮੈਂ ਬੋਲਦਾ।
ਬੈਂਚ ਹੈਗੀ ਸੌ ਕਿਲੋ, ਆਰਾਮ ਨਾਲ ਲਾਉਣੀ, ਠੀਕ ਆ? ਓਕੇ ਰਿਪੋਰਟ ਬੈਂਚ ਬਣਾ ਕੇ ਆ ਜਾਓ ਇੱਧਰ। ਭਾਈ ਨੇ ਵਰਦੀ ਨਹੀਂ ਪਾਈ, ਉਧਰ ਪੈਰੀ ਹੱਥ ਲਾਇਆ ਜੇ, ਠੀਕ ਆ? check ਕਰ ਲਿਓ। ਹਾਂ ਮੈਂ ਕਹਿਣਾ ਸਾਰਿਆਂ ਨੂੰ, ਕਿਉਂਕਿ ਇਸ ਵਰਦੀ ਦਾ ਜਿੰਨਾ ਮਾਨ ਸਨਮਾਨ ਭਾਜੀ ਕਰਦੇ ਮੈਂ ਕਰਦਾ ਨਾ, ਸਾਨੂੰ ਪਤਾ, ਠੀਕ ਆ?
ਬਾਅਦ ਚ
ਵਰਦੀ ਤੋਂ ਬਗੈਰ ਪੈਰੀ ਹੱਥ ਲਾਇਆ ਜੀ।
ਸ਼ਿਵਾਰੇ ਨੂੰ ਇੰਗਲਿਸ਼ ਚ ਕੀ ਕਹਿੰਦੇ?
ਓਏ ਮੇਰੀ ਗੱਲ ਸੁਣ, ਉਹ ਇੰਸਟਾ ਬਣਾਉਣਾ, ਫੋਨ ਫੜਨਾ ਆਪਣਾ ਭਾਈ ਨੂੰ ਫੜਾ ਇੱਧਰ, ਬਲੌਗ ਕਰਦੇ ਭਾਈ ਨੂੰ, ਇੰਸਟਾ ਫੜ ਲਓ, ਕੈਮਰਾ ਸਾਫ਼ ਕਰ ਲਾ।
ਹਾਂਜੀ।
ਇੱਕ ਸੌ ਚਾਲੀ ਬੈਂਚ ਵੇਰੀ ਹੀ ਤੇ ਭਾਜੀ ਅੱਜ ਲਾਉਣਗੇ, ਇਹਨਾਂ ਮੈਨੂੰ ਪਤਾ ਪੱਕੀ ਗੱਲ ਲਾਉਣਗੇ, ਕਿਉਂਕਿ ਪਿਛਲੀ ਵਾਰੀ ਨਾ ਆ ਗਰਮ ਨਹੀਂ ਕੀਤਾ ਸੀ ਆਸ਼ੀਰਵਾਦ। ਚਲੋ ਭਾਈ ਤਾੜੀ ਮਾਰੋ ਮੁੰਡਾ ਓਏ।
ਜੋਸ਼ ਜੋਸ਼, ਮੈਂ ਆ ਗਿਆ, ਆਪੇ ਲਾਉਣਗੇ ਚੌਕੇ। Light bench, easy bench in the fifty-six year old young boy, one forty kilograms bench press in the easy lift in the push. A push, very good, very, very, very. ਆ ਜੀਰਾ ਦਾ ਸ਼ੇਰਾ ਬਹਿ ਵੇਖ, ਜਵਾਨਾਂ ਮੁੰਡੇ ਭੰਗੜਾ ਪਾਉਂਦੇ ਨੇ। ਇੱਕ ਸੌ ਚਾਲੀ ਬੈਂਚ ਫਸਟ ਟਾਈਮ। ਬਲਜੀਤ ਭਾਜੀ ਨੇ ਜੱਫੀ ਪਾਓ ਪਿਆਰ ਵਾਲੀ। ਬਹੁਤ ਵਧੀਆ ਭਾਜੀ, ਬਹੁਤ ਵਧੀਆ, ਖੁਸ਼ ਹੋ ਗਿਆ ਮਨ, ਬਹੁਤ ਵਧੀਆ।
ਕੀ ਕੀ?
ਨਹੀਂ, ਆ ਮੁੰਡਾ ਪਾਉਣ ਲੱਗਾ ਗਲ 'ਚ, ਮੈਂ ਕਿਹਾ ਵਿਖਾ ਕੀ ਕੀ ਪਾਇਆ, ਕਿੰਨਾ ਖੁਸ਼ੀ ਆ। ਚਲੋ ਅਗਲੇ ਦੀ ਮੰਨਤ ਹੈ, ਜਿੱਦਾਂ ਕਿਸੇ ਦਾ ਮਨ ਖੁਸ਼ ਆ। ਆ ਕੀ ਆ?
ਪਤਾ ਨਹੀਂ ਕੀ ਆ।
ਚਲੋ ਜੋ ਵੀ ਆ ਕੀ ਆ, ਇਹ ਵੀ ਨਹੀਂ ਪਤਾ।
ਇਹ ਵੀ ਨਹੀਂ।
ਆ ਕੀ ਆ?
ਇਹ ਤੇ ਬਾਬਾ ਜੀ ਦਾ ਚੰਦਰਮਾ।
ਬਾਬਾ ਜੀ ਦਾ ਖੰਡਾ ਆ, ਚੰਦਰਮਾ। ਇੱਕ ਤੂੰ ਕਹਿੰਦਾ ਉਹ ਜ਼ੁਕਾਮ, ਖਾਂਸੀ ਜ਼ੁਕਾਮ ਬੁਖਾਰ ਨਹੀਂ ਹੁੰਦਾ, ਉਹ ਕਿਹੜਾ ਸੀ?
ਹਲਦੀ ਦੀ ਗੰਢ।
ਹਲਦੀ ਆ। ਉਹ ਪੁਰਾਣੇ ਜ਼ਮਾਨੇ ਦੇ ਵਿੱਚ ਕੋਈ ਹੋਣਾ, ਹਲਦੀ ਵਧੀਆ ਚੀਜ਼ ਹੁੰਦੀ, ਕੋਈ ਟੋਟਕਾ ਹੋਣਾ।
ਮੈਂ ਕਰਦੇ ਹੁੰਦੇ ਕਰਦੇ ਹੁੰਦੇ ਸੀ।
ਠੀਕ ਹੈ, ਗਲ 'ਚ ਪਾਉਣਾ ਹੁਣ? ਲੈ ਬੇਟਾ, ਠੀਕ ਹੈ, thank you.
ਹੈ ਤੇ ਇਹਦੀ ਸ਼ਕਲ ਵੀ ਪੀਕੇ ਵਰਗੀ ਲੱਗਦੀ, ਇੱਕ ਵਾਰੀ ਮੁੰਡਾ ਬਣਾਇਆ ਸੀ ਨਾ ਆਪਾਂ।
ਪੀਕੇ ਉਹ ਬੜਾ ਤਗੜਾ ਮੈਸੇਜ ਦੇ ਗਿਆ ਸੀ ਪੀਕੇ ਦੇ ਵਿੱਚ।
ਪਰ ਉਹ ਭਾਜੀ ਵੇਖ ਕੇ ਲੋਕੀ ਭੁੱਲ ਭੁੱਲ ਜਾਂਦੇ ਉਹਨੂੰ ਤੋਂ ਫਿਰ।
ਲੋਕਾਂ ਨੂੰ ਗੰਦ ਵਿਖਾ ਦਿਓ, ਗੰਦ ਜਿੰਨਾ ਮਰਜ਼ੀ ਵਿਖਾ ਦਿਓ, ਮਨ 'ਚ ਭਾਲਣਾ ਕਿੰਨਾ ਭਾਵੇਂ ਉਹ ਵੇਖੋ।
ਹਾਂ, ਬਸ ਬਸ।
ਪੀਕੇ ਫਿਲਮ ਹੀ ਕੋਈ ਵੀ ਗੁੱਡ ਮੈਸੇਜ ਆ।
ਹੂੰ।
ਗੁਰੂ ਨਾਨਕ ਪਾਤਸ਼ਾਹ ਨੇ ਕਿੰਨੀ ਸਟੱਡੀ ਕਰਕੇ ਤੇ ਕਿੰਨਾ ਵੇਖੋ ਕਰਕੇ ਫਿਰ ਵੀ ਲਿਖਿਆ, ਆਖਣ ਔਖਾ ਸਾਚਾ ਨਾਉ। ਕਹਿੰਦੇ ਬੜਾ ਔਖਾ ਜੇ ਆਖਣ ਔਖਾ ਸਾਚਾ ਨਾਉ, ਸੱਚ ਕਹਿਣਾ ਤੇ ਸੱਚ ਸੁਣਨਾ ਬੜਾ ਔਖਾ ਵਾ। ਇਹ ਚੀਜ਼ਾਂ ਹੁੰਦੀਆਂ। ਪੀਕੇ ਫਿਲਮ ਦਾ ਬਹੁਤ ਵਧੀਆ ਮੈਸੇਜ ਉਹ ਜਿਹੜਾ ਤੁਸੀਂ ਵੇਖੀ ਨੀ ਸਾਰਿਆਂ ਨੇ, ਪਰ ਉਹ ਤੁਹਾਨੂੰ ਪਤਾ ਹੋਵੇ ਅੰਧ ਵਿਸ਼ਵਾਸ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਅੱਜ ਦੇ ਵਲੌਗ ਦੇ ਵਿੱਚ ਜਿਹੜਾ ਸਿਹਰਾ ਜਾਂਦਾ ਸਭ ਤੋਂ ਵੱਧ, ਇੱਕ ਮਿੰਟ ਨਿਕਲ, ਸਭ ਤੋਂ ਵਧੀਆ ਬਲਜੀਤ ਭਾਜੀ ਨੂੰ ਮੈਂ ਇੱਕ ਸਾਲ ਪਹਿਲਾਂ ਟਾਰਗੇਟ ਦਿੱਤਾ ਸੀ ਇੱਕ ਸੌ ਚਾਲੀ ਬੈਂਚ ਦਾ। ਸਭ ਤੋਂ ਵੱਧ ਉਦੋਂ ਖੁਸ਼ੀ ਹੁੰਦੀ ਆ ਕਿਸੇ ਵੀ ਟੀਚਰ ਨੂੰ, ਉਸਤਾਦ ਨੂੰ, ਜਦੋਂ ਉਹਦਾ ਸਟੂਡੈਂਟ ਜਾਂ ਉਹਦਾ ਛੋਟਾ ਭਰਾ ਜਦੋਂ ਉਹਦੇ ਜਿਹੜੇ ਅਚੀਵਮੈਂਟ ਦਿੱਤਿਆਂ ਤੇ ਪੂਰਾ ਉਤਰਦਾ। ਭਾਜੀ ਵੱਲ ਮਾਰੋ ਕੈਮਰਾ। ਭਾਜੀ ਨੇ ਲਾਈ ਅੱਜ ਇੱਕ ਸੌ ਚਾਲੀ ਬੈਂਚ। ਅੱਜ ਦਾ ਵਲੌਗ ਇੱਥੇ ਸਮਾਪਤ ਆ। ਤੁਹਾਡੇ ਭਰਾ ਨੇ ਲਾਈ ਅੱਜ ਚੈਸਟ, ਨਾਲ ਲਾਇਆ ਟ੍ਰਾਈਸੈਪਸ। ਕਈ ਵੀਰ ਪੁੱਛਦੇ ਆ ਕਿ ਭਾਜੀ ਆ ਜਿਹੜੀਆਂ ਹਾਰਟ ਬੰਦਾ ਉੱਪਰ ਦਿਲ ਬੰਦਾ, ਤੁਸੀਂ ਕਿਹੜਾ ਵਰਕਆਊਟ ਕਰਦੇ ਜੇ? ਮੇਰੇ ਐਕਸਰਸਾਈਜ਼ ਜਿਹੜੀ ਹਰ ਵਾਰੀ ਚੇਂਜ ਹੁੰਦੀ ਆ। ਇੱਕ ਵਾਰੀ ਮੈਂ ਫਲਾਈਆਂ ਕਰਦਾ, ਇੱਕ ਵਾਰੀ ਮੈਂ ਪ੍ਰੈਸ ਕਰਦਾ, ਇੱਕ ਵਾਰੀ ਮੈਂ ਪੁਸ਼ਅਪਸ ਕਰਦਾ, ਇੱਕ ਵਾਰੀ ਮੈਂ ਪੀ ਡਿਪਸਾਂ ਕਰਦਾ, ਠੀਕ ਆ। ਅੱਜ ਦੇ ਵਰਕਆਊਟ ਦੇ ਵਿੱਚ ਚਾਰ ਸੈੱਟ ਬੈਂਚ ਪ੍ਰੈਸ, ਨਾਲ ਉਹਦੇ ਲਾਈ ਆਪਾਂ ਡੰਬਲ ਪ੍ਰੈਸ, ਨਾਲ ਲਾਈ ਆਪਾਂ ਇਨਕਲਾਈਨ ਕੇਬਲ ਫਲਾਈ, ਨਾਲ ਉਹਦੇ ਲਾਏ ਆਪਾਂ ਡੰਬਲ ਫਲਾਈ ਤੇ ਉਸ ਤੋਂ ਬਾਅਦ ਆਪਾਂ ਲਾਇਆ ਟ੍ਰਾਈਸੈਪਸ। ਪੰਜ ਐਕਸੀਆਂ ਚੈਸਟ ਦੀਆਂ ਤੇ ਦੋ ਟ੍ਰਾਈਸੈਪਸ ਦੀਆਂ।
ਵੈਸੇ ਵੀ ਮਹਾਰਾਜ ਦੀ ਕਿਰਪਾ, ਮੈਂ ਕੋਈ ਵਰਕਆਊਟ ਕਰਾਂ, ਮੇਰਾ ਡੋਲਾ ਪੰਪ ਹੋ ਜਾਂਦਾ, ਚੈਸਟ ਪਾਣੀ ਪੰਪ ਹੁੰਦੀ ਨਹੀਂ ਹੁੰਦੀ। ਇਸ ਕਰਕੇ YouTube channel, I am promise for you in the everything, my social media, my big brother, my small brother, ਮੇਰੀਆਂ ਸਿਸਟਰਾਂ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਵੱਡੇ ਛੋਟਿਆਂ ਨੂੰ ਕਿ ਆਪਾਂ ਵਲੌਗ ਡੇਲੀ ਪਾਇਆ ਕਰਾਂਗੇ, ਸੰਡੇ ਨਹੀਂ ਪਾਇਆ ਕਰਾਂਗੇ। ਤੁਹਾਡੇ ਕਹਿਣ ਤੇ ਵਲੌਗ ਆਇਆ ਕਰੇਗਾ ਅੱਠ ਤੋਂ ਪੰਦਰਾਂ ਮਿੰਟ ਦਾ। ਚੈਨਲ ਨੂੰ Rana The Rock Health Club subscribe ਕਰੋ, ਵੀਡੀਓ ਨੂੰ ਸ਼ੇਅਰ ਕਰੋ, ਵਾਚ ਕਰੋ। ਵੱਖ-ਵੱਖ ਤਰ੍ਹਾਂ ਦੇ ਵਰਕਆਊਟ, ਗੱਲਾਂ ਬਾਤਾਂ, ਵਿਚਾਰਾਂ, ਵੱਖਰੀਆਂ ਵੱਖਰੀਆਂ ਚੀਜ਼ਾਂ ਆਪਾਂ ਪਾਇਆ ਕਰਾਂਗੇ। ਵਲੌਗ ਦਾ ਟਾਈਮ ਹੋਇਆ ਕਰੇਗਾ ਸ਼ਾਮੀ ਪੰਜ ਤੋਂ ਸੱਤ ਦੇ ਵਿੱਚ। ਇਹ ਹੁਣ ਜੇ ਵਲੌਗ ਨਹੀਂ ਪਾਏਗਾ, ਇਹਦਾ ਜ਼ਿੰਮੇਵਾਰ ਹੋਏਗਾ ਕਮਾਂਡੋ ਤੇ ਰਾਜਨ। ਮੇਰਾ ਕੰਮ ਆ ਬੋਲਣਾ ਤੇ ਬਣਾਉਣਾ ਤੇ ਜਿਹੜਾ ਐਡਿਟ ਥੋੜਾ ਬੜਾ ਕਰਨਾ ਤੇ ਇਹਦੀਆਂ ਹਾਈਲਾਈਟ ਚੜ੍ਹਨੀਆਂ, ਅਪਲੋਡ ਕਰਨਾ, ਬਣਾਉਣਾ ਇਹਨਾਂ ਦਾ ਕੰਮ ਆ। ਟੀਮ ਵਰਕ ਆ। ਟੀਮ ਵਰਕ ਦੇ ਬੰਦੇ ਠੁੱਸ ਹੋ ਗਏ ਪੰਜੇ ਦੇ ਬੰਬ ਜਿਹਨੇ ਮੈਂ ਬਾਹਰ ਚਲ ਗਿਆ ਵੀ ਢਿੱਲੇ ਪੈ ਗਏ। ਤੁਹਾਡੇ ਕਹਿਣ ਤੇ ਆਪਾਂ ਵਲੌਗ ਸ਼ੁਰੂ ਕੀਤੇ ਆ। ਟੈਨ ਕੇ ਲਾਓ ਤੇ ਵੱਧ ਤੋਂ ਵੱਧ ਜਿਹੜਾ ਇਹਦਾ ਚੈਨਲ ਦਾ ਫਾਇਦਾ ਉਠਾਓ ਤੇ ਆਪਣੇ ਸਰੀਰ ਨੂੰ ਕਮਾਓ ਤੇ ਇਦਾਂ ਮਿਹਨਤ ਲਾਉਂਦੇ ਰਹੋ। ਕਹਿੰਦੇ ਆ, ਦੁਸ਼ਮਣ ਮਰੇ ਤਾਂ ਕਦੇ ਨਾ ਖੁਸ਼ੀ ਕਰੀਏ, ਸੱਜਣਾ ਵੀ ਮਰ ਜਾਣਾ। ਇਸ ਕਰਕੇ ਜੀਂਦੇ ਰਹੋ, ਵਸਦੇ ਰਹੋ। ਜਿਹੜੇ ਪਿਆਰ ਕਰਦੇ ਆ ਉਹ ਵੀ ਵੱਡੇ, ਉਹ ਉਹਨਾਂ ਦੀਆਂ ਵੀ ਵੱਡੀਆਂ ਉਮਰਾਂ ਹੋਣ। ਜਿਹੜੇ ਸਾਨੂੰ ਨਹੀਂ ਪਿਆਰ ਕਰਦੇ, ਸਾਡੇ ਹੇਟਰ ਆ, ਸਾਡੇ ਦੁਸ਼ਮਣ ਆ, ਪ੍ਰਮਾਤਮਾ ਉਹਨਾਂ ਨੂੰ ਵੀ ਤਰੱਕੀ ਬਖਸ਼ੇ। ਮੱਤ ਵਿੱਚ ਰਤਨ ਜਵਾਹਰ ਮਾਣਕ ਪਾਣ, ਉਹਨਾਂ ਦੇ ਕਰਕੇ ਅਸੀਂ ਜੀਂਦੇ ਆ। ਇਸ ਕਰਕੇ ਚੈਨਲ Rana The Rock Health Club ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵਾਚ ਕਰੋ। Thank you so much. ਮਿਲਦੇ ਆ ਤੁਹਾਨੂੰ ਨਵੇਂ ਨਵੇਂ ਵਲੋਗਾਂ ਦੇ ਵਿੱਚ। Rana the Rock Health Club.
Always moving on, feel I don't belong. Tell my thoughts to move along. Push myself to be the best, die with no regrets. Live.